ਇਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਮਹੱਲਾ ਪਹਿਲਾ। ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸ ਰਾਮ ਰੋਵੇ ਘਰ ਆਇਆ। ਅਜੇ ਰੋਵੇ ਭਿਖਿਆ ਖਾਏ, ਐਸੀ ਦਰਗਾਹ ਮਿਲੇ ਸਜਾਏ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਰੋਵੇ ਦੈਸਰ ਲੰਕਾ ਗਵਾਏ, ਜਿਨ ਸੀਤਾ ਆਏ ਡਰੂਵਾਏ। ਰੋਵੇ ਪਾਂਡਪ ਭੈ ਮਜੂ, ਜਿਨ ਕੇ ਸੁਆਮੀ ਰਹਿਤ ਹਦੂਰ। ਰੋਵੇ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ। ਰੋਵੇ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੇ ਭੀੜ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਭਿਖਿਆ ਜਾਏ। ਰੋਵੇ ਕਿਰਪਨ ਸੰਚੇ ਧਨ ਜਾਏ, ਪੰਡਤ ਰੋਵੇ ਗਿਆਨ ਗਵਾਏ। ਬਾਲੀ ਰੋਵੇ ਨਾ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਬਾਲੀ ਰੋਵੇ ਨਾ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਇਹ ਸ਼ਬਦ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ, ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 151 ਤੇ ਸੁਸ਼ੋਭਿਤ ਹੈ। ਇਹ ਸ਼ਬਦ ਉਸ ਵੇਲੇ ਪਾਤਸ਼ਾਹ ਜੀ ਨੇ ਉਚਾਰਿਆ ਜਦੋਂ ਕੰਗਣਾਪੁਰ ਤੋਂ ਉਹ ਨਗਰ ਸਤਘਰੇ ਲਈ ਪਹਿਲੀ ਉਦਾਸੀ ਦੇ ਦੌਰਾਨ ਪਹੁੰਚੇ। ਬਹੁਤ ਹੀ ਘੁੱਗ ਵਸਦਾ ਸ਼ਹਿਰ ਸੀ ਉਸ ਸਮੇਂ ਅਤੇ ਸਤਿਗੁਰ ਪਾਤਸ਼ਾਹ ਬਾਜ਼ਾਰ ਦੇ ਵਿੱਚ ਜਾ ਕੇ ਬੈਠ ਗਏ। ਦੁਕਾਨਦਾਰ ਨੂੰ ਦੇਖ ਕੇ ਮਰਦਾਨਾ ਕਹਿ ਰਿਹਾ ਕਿ ਗੁਰੂ ਜੀ ਦੇਖੋ ਗਾਹਕ ਕਿੰਨੇ ਹੈ, ਭੀੜ ਕਿੰਨੀ ਹੈ, ਔਰ ਕਿੰਨਾ ਖੁਸ਼ ਹੋ ਕੇ ਦੁਕਾਨਦਾਰ ਗਾਹਕਾਂ ਨੂੰ ਤੋਰ ਰਿਹਾ ਹੈ, ਸੌਦਾ ਦੇ ਰਿਹਾ ਹੈ, ਬੜਾ ਖੁਸ਼ ਹੈ। ਤਾਂ ਗੁਰੂ ਜੀ ਅੱਗੇ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆਂ ਅੰਦਰ ਖੁਸ਼ੀ ਹੈ ਕਿ ਨਹੀਂ ਇਹ ਦੇਖਣ ਵਾਲੀ ਗੱਲ ਹੈ। ਤੂੰ ਵੀ ਜਾਇਆ, ਨਾਲੇ ਕੋਈ ਚੀਜ਼ ਲੈ ਆਈ, ਨਾਲੇ ਪੁੱਛਿਆ ਹੀ ਕਿ ਲਾਲਾ ਜੀ ਜੀਵਨ ਕਿਹੋ ਜਿਹਾ ਬੀਤ ਰਿਹਾ। ਜਦੋਂ ਮਰਦਾਨਾ ਜੀ ਦੁਕਾਨ ਤੇ ਜਾ ਕੇ ਸ਼ਾਹ ਨੂੰ ਪੁੱਛਦੇ ਹੈ, ਕਹਿੰਦੇ ਬਹੁਤ ਅੱਛਾ ਜੀਵਨ ਬਤੀਤ ਹੋ ਰਿਹਾ, ਬੜੀ ਦੁਕਾਨਦਾਰੀ ਅੱਛੀ ਚੱਲ ਰਹੀ ਹੈ।
ਤਾਂ ਉਹ ਪਹਿਲਾਂ ਹੀ ਜੀਵਨ ਤੋਂ ਬੜਾ ਦੁਖੀ ਸੀ, ਅੰਦਰੋਂ ਦੁਖੀ ਸੀ। ਉਹ ਅੱਗਿਓਂ ਰੋ ਪਿਆ ਕਿ ਮੇਰਾ ਅਸਲੀ ਜੀਵਨ ਤਾਂ ਬੜਾ ਦੁੱਖਾਂ ਭਰਿਆ ਹੈ। ਜਦੋਂ ਆ ਕੇ ਮਰਦਾਨਾ ਜੀ ਨੇ ਦੱਸਿਆ ਤਾਂ ਗੁਰੂ ਜੀ ਨੇ ਕਿਹਾ ਕਿ ਮਰਦਾਨਿਆ, ਅਸਲੀ ਮਨ ਦੀ ਖੁਸ਼ੀ ਤਾਂ ਪਰਮਾਤਮਾ ਦੇ ਨਾਮ ਜਪਣ ਦੇ ਵਿੱਚ ਹੀ ਹੈ। ਕਿਰਤ ਕਰਕੇ ਨਾਮ ਜਪ ਕੇ ਜੇਕਰ ਜ਼ਿੰਦਗੀ ਬਤੀਤ ਹੋ ਜਾਵੇ ਤਾਂ ਬਹੁਤ ਹੀ ਚੰਗਾ ਹੈ। ਇਸ ਦੁਨੀਆ ਤੋਂ ਤਾਂ ਰਾਜੇ ਮਹਾਰਾਜੇ ਰੋਂਦੇ ਚਲੇ ਗਏ, ਪੀਰ ਫਕੀਰ ਰੋਂਦੇ ਚਲੇ ਗਏ, ਰਾਜੇ ਭਰਥਰੀ ਹਰੀਚੰਦ ਜਿਹੇ ਰੋਂਦੇ ਚਲੇ ਗਏ। ਇਸ ਕਰਕੇ ਮੈਂ ਤੁਹਾਨੂੰ ਕਿਹਾ ਸੀ ਮਰਦਾਨਿਆ ਕਿ ਮਨ ਦੇ ਵਿੱਚ ਕਿਹੜੀ ਖੁਸ਼ੀ ਹੈ ਉਹ ਦੁਨੀਆ ਨੂੰ ਨਹੀਂ ਪਤਾ। ਬਾਹਰੋਂ ਤਾਂ ਦੇਖਣ ਨੂੰ ਰਾਜਾ ਲੱਗਦਾ, ਪਰ ਮਨ ਤੋਂ ਤਾਂ ਕੰਗਾਲ ਹੈ। ਸੋ ਜਦੋਂ ਮਰਦਾਨੇ ਨੂੰ ਸਮਝਾ ਰਹੇ ਹੈ ਤਾਂ ਕਹਿੰਦੇ ਮਰਦਾਨਿਆ ਰਬਾਬ ਚੱਕ। ਜਦੋਂ ਇਹ ਸ਼ਬਦ ਉਚਾਰਿਆ ਤੇ ਸਮਝਾ ਰਹੇ ਮਰਦਾਨੇ ਨੂੰ, ਸਹੰਸਰ ਦਾਨ ਦੇ ਇੰਦਰ ਰੋਇਆ, ਪਰਸ ਰਾਮ ਰੋਵੇ ਘਰ ਆਇਆ। ਜਦੋਂ ਕਹਿੰਦੇ ਇੰਦਰ ਦੇਵਤੇ ਨੇ ਗੌਤਮ ਰਿਖੀ ਦੀ ਨਾਰ ਦੇ ਨਾਲ ਛਲ ਕੀਤਾ ਤੇ ਗੌਤਮ ਰਿਖੀ ਦੇ ਸਰਾਪ ਦੇ ਕਾਰਨ ਉਹਦੇ ਸਰੀਰ ਤੇ ਹਜ਼ਾਰਾਂ ਭੱਗ ਬਣ ਗਏ ਔਰ ਉਸ ਸਰਾਪ ਨੂੰ ਦੇਖ ਕੇ ਇੰਦਰ ਦੇਵਤੇ ਨੂੰ ਰੋਣਾ ਪੈ ਗਿਆ, ਕਿਉਂਕਿ ਦੁਨੀਆ ਦੇ ਉੱਤੇ ਜਿਸ ਤਰ੍ਹਾਂ ਦਾ ਕੀਤਾ ਉਹ ਭੋਗਣਾ ਪੈਂਦਾ। ਇਸ ਗੱਲ ਦੀ ਗਵਾਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਆਪਣੇ ਸ਼ਬਦ ਦੇ ਵਿੱਚ ਦੇ ਰਹੇ। ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਪੱਗ ਗਾਮੀ। ਕਹਿੰਦੇ ਹਜ਼ਾਰਾਂ ਪੱਗਾਂ ਦੇ ਨਿਸ਼ਾਨ ਬਣ ਗਏ। ਜਦੋਂ ਗੌਤਮ ਰਿਖੀ ਦੀ ਨਾਰ ਦੇ ਨਾਲ ਛਲ ਕਪਟ ਕੀਤਾ ਤਾਂ ਉਸਨੇ ਐਸਾ ਸਰਾਪ ਦਿੱਤਾ ਕਿ ਜਾ ਜਿੱਥੇ ਅਹੱਲਿਆ ਨੂੰ ਪੱਥਰ ਬਣਾ ਦਿੱਤਾ ਸਰਾਪ ਦੇ ਕੇ, ਉੱਥੇ ਇੰਦਰ ਦੇਵਤੇ ਦੇ ਵੀ ਹਜ਼ਾਰਾਂ ਪੱਗ ਬਣ ਗਏ। ਉਹ ਕਹਿੰਦੇ ਐਸੇ ਸਰਾਪ ਦੇ ਨਾਲ ਨੂੰ ਦੇਖ ਕੇ ਇੰਦਰ ਦੇਵਤੇ ਨੂੰ ਰੋਣਾ ਪੈ ਗਿਆ। ਪਰਸਰਾਮ ਰੋਵੇ ਘਰ ਆਇਆ। ਪਰਸਰਾਮ ਰੋ ਰਿਹਾ। ਕਿਉਂ ਰੋ ਰਿਹਾ? ਉਸ ਦੇ ਪਿਤਾ ਨੂੰ ਜਮਦਗਨੀ ਨੂੰ ਜਦੋਂ ਮਾਰ ਦਿੱਤਾ ਤਾਂ ਉਸਨੇ ਬਦਲਾ ਲੈਣ ਲਈ ਖੱਤਰੀ ਕੁਲ ਦਾ ਨਾਸ਼ ਕਰਨਾ ਸ਼ੁਰੂ ਕਰ ਦਿੱਤਾ। ਔਰ ਜਦੋਂ ਖੱਤਰੀ ਕੁਲ ਦਾ ਨਾਸ਼ ਕਰ ਰਿਹਾ ਤਾਂ ਜਦੋਂ ਰਾਮਚੰਦਰ ਦੇ ਉੱਤੇ ਕੁਹਾੜਾ ਚੱਕਿਆ ਤਾਂ ਉਸਨੇ ਉਸ ਦੀ ਸਾਰੀ ਬਲ ਖਿੱਚ ਲਿਆ। ਰੋਣਾ ਪੈ ਗਿਆ, ਪਰਸਰਾਮ ਨੂੰ ਰੋਣਾ ਪੈ ਗਿਆ ਕਿ ਮੇਰੀ ਤਾਕਤ ਖਤਮ ਹੋ ਗਈ। ਅਜੇ ਸੂ ਰੋਵੇ ਭਿੱਖਿਆ ਖਾਏ, ਐਸੀ ਦਰਗਾਹ ਮਿਲੇ ਸਜਾਏ। ਰਾਮਚੰਦਰ ਦਾ ਦਾਦਾ ਰਾਜਾ ਅਜੇ ਦੇ ਘਰ ਕੋਈ ਸਾਧੂ ਭੀਖ ਮੰਗਣ ਲਈ ਆਇਆ ਤੇ ਰਾਜੇ ਅਜੇ ਨੇ ਉਸ ਦੀ ਝੋਲੀ 'ਚ ਲਿੱਦ ਪਾ ਦਿੱਤੀ। ਜਦੋਂ ਰਾਜੇ ਨੂੰ ਦਰਗਾਹ 'ਚ ਜਾ ਕੇ ਉਹ ਲਿੱਦ ਖਾਣੀ ਪੈ ਗਈ ਤਾਂ ਉਹਨੂੰ ਰੋਣਾ ਪਿਆ ਕਿ ਕਿਸੇ ਦਾ ਨਰਾਦਰ ਜਿਹੜਾ ਉਹ ਅੱਗੇ ਦਰਗਾਹ ਦੇ ਵਿੱਚ ਭੁਗਤਣਾ ਪੈ ਗਿਆ। ਰੋਵੇ ਰਾਮ ਨਕਾਲਾ ਭਇਆ, ਸੀਤਾ ਲਖਮਣ ਵਿਛੜ ਗਏ। ਰਾਮਚੰਦਰ ਨੂੰ ਜਦੋਂ ਮਾਤਾ ਕਕਈ ਦੇ ਵਰ ਦੇ ਕਾਰਨ ਦੇਸ਼ ਨਿਕਾਲਾ ਮਿਲਿਆ ਤਾਂ ਉਸ ਵੇਲੇ ਉਹਨੂੰ ਰੋਣਾ ਪਿਆ, ਸੀਤਾ ਨੂੰ ਵੀ ਰੋਣਾ ਪਿਆ, ਲక్ష్ਮਣ ਨੂੰ ਵੀ ਰੋਣਾ ਪਿਆ, ਕਿਉਂਕਿ ਵਿਛੋੜਾ ਪੈ ਗਿਆ। ਪਰ ਇਹ ਵਿਛੋੜੇ ਦੇ ਕਾਰਨ ਦਸ਼ਰਥ ਨੂੰ ਜਿੰਨੀ ਦੇਰ ਤੱਕ ਇਹ ਦਿਸਦੇ ਰਹੇ ਉਨੀ ਦੇਰ ਤੱਕ ਉਹ ਦੇਖਦਾ ਰਿਹਾ। ਜਦੋਂ ਅੱਖਾਂ ਤੋਂ ਓਹਲੇ ਹੋ ਗਏ ਉਦੋਂ ਮਹਿਲਾਂ ਤੋਂ ਛਾਲ ਮਾਰ ਕੇ ਦਸ਼ਰਥ ਆਪਣੇ ਪੁੱਤ ਦੇ ਵਿਯੋਗ 'ਚ ਮਰ ਗਿਆ। ਔਰ ਇਹ ਕਹਿੰਦੇ ਸਰਾਪ ਉਸ ਵੇਲੇ ਪੂਰਨ ਹੋਇਆ ਜਦੋਂ ਦਸ਼ਰਥ ਨੇ ਆਪਣੇ ਭਾਣਜੇ ਸਰਬਣ ਦੇ ਉੱਤੇ ਤੀਰ ਚਲਾਇਆ ਸੀ ਹਿਰਨ ਸਮਝ ਕੇ ਕਿ ਕੋਈ ਦਰਿਆ ਚੋਂ ਪਾਣੀ ਪੀ ਰਿਹਾ, ਪਰ ਜਦੋਂ ਨੇੜੇ ਆ ਕੇ ਦੇਖਿਆ ਉਹ ਆਪਣੇ ਮਾਤਾ ਪਿਤਾ ਦੀ ਬੈਂਗੀ ਚੱਕ ਕੇ ਉਹਨਾਂ ਨੂੰ ਤੀਰਥ ਪਰਸਣ ਲਈ ਤੁਰਿਆ ਹੋਇਆ ਸੀ, ਪਰ ਆਪਣੇ ਮਾਮੇ ਦੇ ਤੀਰ ਦੇ ਨਾਲ ਬੰਨਿਆ ਗਿਆ। ਜਦੋਂ ਭੈਣ ਤੇ ਜੀਜੇ ਦੇ ਕੋਲ ਬੈਂਗੀ 'ਚ ਜਾ ਕੇ ਦੱਸਦਾ ਤੇ ਇੱਕ ਸਰਾਪ ਮਿਲ ਗਿਆ ਕਿ ਜਾ ਤੂੰ ਵੀ ਆਪਣੇ ਪੁੱਤ ਦੇ ਵਿਯੋਗ 'ਚ ਪੂਰਾ ਹੋਊਗਾ। ਸੋ ਕਿਸੇ ਨੇ ਲਿਖਿਆ ਹੈ ਕਿ ਹੋਣੀ ਆਵੇ ਹੋਣ ਤੇ ਨਾ ਟਲਦੀ ਕਿਸੇ ਦੇ ਤਾਈਂ, ਰਾਮਚੰਦ ਜਹੇ ਤੋਰ ਦੀਨੇ ਬਨਵਾਸ ਕੋ, ਇੰਦ ਕੋ ਕਲੰਕ ਹੁਆ ਕਾਮ ਕੇ ਅਧੀਨ ਹੁਆ, ਗੌਤਮ ਦੁਆਰੇ ਗਿਆ ਛੱਡ ਕੇ ਸਿਧਾਂਤ ਕੋ, ਹਰੀਚੰਦ ਜਹੇ ਘਰ ਨੀਚ ਕੇ ਬਕਾਏ ਦੀਨੇ, ਸਿੱਧੇ ਰਾਮਾ ਸੂਰਮੇ ਦੇ ਤੋੜ ਦੀ ਹਰਾਸ ਕੋ। ਜਦੋਂ ਭਾਣਾ ਵਰਤਦਾ ਫਿਰ ਕੁਛ ਵੀ ਅੱਗੇ ਨਹੀਂ ਚੱਲਦਾ, ਕੁਛ ਨਹੀਂ। ਇਸ ਕਰਕੇ ਰਾਮਚੰਦਰ ਦੇ ਵਿਯੋਗ ਦੇ ਵਿੱਚ ਪਿਤਾ ਗਿਆ ਔਰ ਰਾਮਚੰਦਰ ਨੂੰ ਵੀ ਰੋਣਾ ਪਿਆ ਜਦੋਂ ਲక్ష్ਮਣ ਤੇ ਸੀਤਾ ਵੀ ਵਿਛੜ ਗਏ। ਰੋਵੇ ਦੈਸਰ ਲੰਕ ਗਵਾਏ, ਜਿਨ ਸੀਤਾ ਆਈ ਡੌਰ ਬਾਏ। ਜਿਸ ਨੇ ਸੀਤਾ ਨੂੰ ਸਾਧੂ ਦੇ ਰੂਪ 'ਚ ਡਮਰੂ ਵਜਾ ਕੇ ਹਰਨ ਕਰਕੇ ਲਿਆਂਦਾ ਸੀ, ਉਹ ਕਹਿੰਦੇ ਰਾਵਣ ਦੀ ਲੰਕਾ ਜਿਹੜੀ ਹੈ, ਜਦੋਂ ਉਹਨੂੰ ਉਹਦਾ ਉੱਜੜਨਾ ਪੈ ਗਿਆ ਉਦੋਂ ਰੋਇਆ, ਕਿਉਂਕਿ ਇੱਕ ਸਿਧਾਂਤਾਂ ਨੂੰ ਛੱਡ ਕੇ, ਸਿਧਾਂਤ ਛੱਡ ਕੇ ਸੀਤਾ ਦਾ ਹਰਨ ਹੋਇਆ। ਔਰ ਫਿਰ ਜਦੋਂ ਲੰਕਾ ਦਾ ਉਜਾੜਾ ਹੋਇਆ ਉਦੋਂ ਰਾਵਣ ਨੂੰ ਰੋਣਾ ਪਿਆ। ਰੋਵੇ ਪਾਂਡਵ ਭਏ ਮਜੂਰ, ਜਿਨ ਕੇ ਸੁਆਮੀ ਰਹਿਤ ਹਜ਼ੂਰ। ਕਹਿੰਦੇ ਉਹ ਪਾਂਡਵ ਜਿਨ੍ਹਾਂ ਦਾ ਹਰ ਵੇਲੇ ਸ੍ਰੀ ਕ੍ਰਿਸ਼ਨ ਦੇ ਨਾਲ ਅੰਗ ਸੰਗ ਰਹਿੰਦੇ ਸੀ, ਉਹਨਾਂ ਨੂੰ ਵੀ ਰੋਣਾ ਪਿਆ। ਕਿਉਂ ਰੋਣਾ ਪਿਆ? ਕਿ ਜਦੋਂ ਰਾਜੇ ਬਰਾਟ ਦੇ ਜਦੋਂ ਦੇਸ਼ ਨਿਕਾਲਾ ਮਿਲ ਕੇ ਮਜ਼ਦੂਰੀ ਕਰਨੀ ਪੈ ਗਈ ਰਾਜੇ ਬਰਾਟ ਦੇ, ਕਹਿੰਦੇ ਉਹ ਵੀ ਉਸ ਵੇਲੇ ਰੋਏ ਕਿ ਜਦੋਂ ਕਿ ਸ੍ਰੀ ਕ੍ਰਿਸ਼ਨ ਜੀ ਉਹਨਾਂ ਦੇ ਨਾਲ ਸੀ, ਨਾਲ ਹੁੰਦੇ ਹੋਏ ਵੀ ਉਹ ਕੁਛ ਨਹੀਂ ਕਰ ਸਕੇ, ਰੋਣਾ ਪਿਆ ਪਾਂਡਵਾਂ ਨੂੰ। ਰੋਵੇ ਜਨਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਪਿਆ। ਰਾਜੇ ਜਨਮੇਜੇ ਨੂੰ ਇੱਕ ਸਰਾਪ ਦੇ ਕਾਰਨ ਕੋੜ੍ਹ ਹੋ ਗਿਆ, ਕਿਉਂਕਿ ਇਸ ਨੇ 18 ਬ੍ਰਾਹਮਣਾਂ ਦਾ ਵੱਧ ਕਰ ਦਿੱਤਾ ਔਰ ਉਸ ਦੇ ਪਸ਼ਚਾਤਾਪ ਲਈ ਇਸ ਨੂੰ ਜੋ ਹਿਸਟਰੀ ਦੱਸ ਰਹੀ ਹੈ ਕਿ ਮਹਾਭਾਰਤ ਸੁਣਨਾ ਪੈ ਗਿਆ। ਜਦੋਂ ਇਸ ਨੂੰ ਮਹਾਭਾਰਤ ਰਿਸ਼ੀ ਵੈਸ਼ੰਪਾਇਨ ਨੇ ਸੁਣਾਇਆ, ਪਰ ਇਸ ਨੇ ਸ਼ੱਕ ਕੀਤੀ, ਜਿਸ ਕਰਕੇ ਇਹਦਾ ਇੱਕ ਪਾਪ ਕਾਰਨ ਕੋੜ੍ਹ ਜਿਹੜਾ ਹਟਿਆ ਨਹੀਂ, ਰਾਜੇ ਜਨਮੇਜੇ ਨੂੰ ਕੋੜ੍ਹ ਹੋਇਆ, ਜਿਸ ਕਰਕੇ ਉਹ ਪਾਪ ਦੇ ਦੁੱਖ ਉਸ ਇੱਕ ਪਾਪ ਕਾਰਨ ਰਾਜਾ ਜਨਮੇਜਾ ਜਿਹੜਾ ਰੋਂਦਾ ਗਿਆ। ਰੋਵੇ ਸ਼ੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੇ ਪੀਰ। ਜਦੋਂ ਅਖੀਰਲੇ ਸਮੇਂ ਦੇ ਵਿੱਚ ਕਿਸੇ ਸ਼ੇਖ ਤੇ, ਸ਼ੇਖ ਮਤਲਬ ਰਾਜੇ ਤੇ, ਕਿਸੇ ਪੀਰ ਤੇ ਕੋਈ ਭੀੜ ਪੈਂਦੀ ਹੈ ਤਾਂ ਉਹ ਵੀ ਕਹਿੰਦੇ ਰੋਂਦਾ ਹੈ, ਕਿਉਂਕਿ ਦੁਨੀਆ ਦੇ ਉੱਤੇ ਜਦੋਂ ਵੀ ਭੀੜ ਪਈ ਹੈ ਉਦੋਂ ਸੰਗੀ ਸਾਥੀ ਕਿਨਾਰਾ ਕਰ ਜਾਂਦੇ ਹੈ, ਕਿਉਂਕਿ ਸੁੱਖ ਮੇ ਸੰਗ ਬਹੁ ਪਏ, ਦੁੱਖ ਮੇ ਸੰਗ ਨਾ ਕੋਈ, ਕੋਈ ਨਹੀਂ ਨੇੜੇ ਰਹਿੰਦਾ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਭਿੱਖਿਆ ਜਾਏ। ਕਹਿੰਦੇ ਮਰਦਾਨਿਆਂ ਰਾਜਿਆਂ ਨੂੰ ਰੋਣਾ ਪੈ ਗਿਆ, ਕਿਉਂਕਿ ਆਪਣੇ ਇਸ਼ਕ ਦੀ ਖਾਤਰ ਉਹਨਾਂ ਨੂੰ ਕੰਨ ਪੜਵਾਉਣੇ ਪੈ ਗਏ। ਕੰਨ ਪੜਵਾ ਕੇ ਮੁੰਦਰਾਂ ਪਵਾ ਕੇ ਘਰ ਘਰ ਭਿੱਖਿਆ ਮੰਗਣੀ ਪੈ ਗਈ। ਰਾਜਾ ਭਰਥਰੀ ਜੇਕਰ ਕਹੀਏ ਭਿੱਖਿਆ ਮੰਗਣੀ ਰਾਜਿਆਂ ਨੂੰ ਸੌਖੀ ਹੈ, ਗੋਪੀ ਚੰਦ ਤੇ ਭਰਥਰੀ ਇਹਨਾਂ ਰਾਜਿਆਂ ਨੂੰ ਭਿੱਖਿਆ ਮੰਗਣੀ ਪਈ। ਕਿਸ ਕਰਕੇ? ਸਿਰਫ ਰਾਜ ਖੁੱਸ ਗਿਆ ਤੇ ਕੰਨ ਪੜਵਾਉਣੇ ਪੈ ਗਏ। ਰੋਵੇ ਕਿਰਪਨ ਸੰਚੇ ਧਨ ਜਾਏ, ਪੰਡਤ ਰੋਵੇ ਗਿਆਨ ਗਵਾਏ। ਕਹਿੰਦੇ ਜਿਹੜਾ ਕੰਜੂਸ ਦੁਨੀਆ ਤੇ ਹੁੰਦਾ ਉਹ ਧਨ ਇਕੱਠਾ ਕਰਦਾ ਰਹਿੰਦਾ, ਬੜਾ ਖੁਸ਼ ਹੁੰਦਾ ਕਿ ਮੇਰੇ ਕੋਲ ਇੰਨਾ ਧਨ ਹੈ, ਖਰਚਦਾ ਨਹੀਂਗਾ, ਖਾਂਦਾ ਨਹੀਂ ਹੈ, ਪਰ ਜਦੋਂ ਅੰਤ ਆਉਂਦਾ ਉਸ ਧਨ ਨੂੰ ਦੇਖ ਕੇ ਪਛਤਾ ਰਿਹਾ ਹੁੰਦਾ, ਰੋ ਰਿਹਾ ਹੁੰਦਾ ਕਿ ਮੇਰੇ ਤਾਂ ਕੰਮ ਹੀ ਨਹੀਂ ਆਇਆ। ਪੰਡਤ ਰੋਵੇ ਗਿਆਨ ਗਵਾਏ। ਤੇ ਉਹੀ ਪੰਡਤ ਜਿਹੜੇ ਹੈ ਗਿਆਨ ਦੀ ਥੋੜ ਕਾਰਨ ਰੋਂਦੇ ਹੈ, ਗਿਆਨ ਹੈ ਨਹੀਂ। ਬਾਲੀ ਰੋਵੇ ਨਾ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਕਹਿੰਦੇ ਮਰਦਾਨਿਆ, ਜਿਹੜਾ ਤੈਨੂੰ ਸ਼ਾਹ ਬਾਹਰੋਂ ਬਾਹਰੋਂ ਖੁਸ਼ ਲੱਗਦਾ ਸੀ, ਉਹ ਤਾਂ ਕਹਿੰਦੇ ਉਸ ਜਨਾਨੀ ਵਾਂਗੂ ਹੈ ਜਿਹਦੇ ਸਿਰ ਦੇ ਉੱਤੇ ਸਾਈਂ ਹੈ ਨਹੀਂ। ਬਾਲੀ ਰੋਵੇ ਨਾ ਪਤਾਰ, ਸਿਰ ਦਾ ਸਾਈਂ ਜਾਣ ਕਾਰਨ, ਪਤੀ ਮਰ ਜਾਣ ਕਾਰਨ ਰੋਂਦੀ ਹੈ, ਲੇਕਿਨ ਅਸਲੀ ਪਤੀ ਦਾ ਨਾਮ ਨਹੀਂ ਜਪਦੀ। ਜਿਸ ਤੋਂ ਵਿਛੜੀ ਹੋਈ ਹੈ ਉਹਦਾ ਨਾਮ ਨਹੀਂ ਜਪਦੀ। ਇਸ ਕਰਕੇ ਨਾਨਕ ਦੁਖੀਆ ਸਭ ਸੰਸਾਰ। ਕਹਿੰਦੇ ਮਰਦਾਨਿਆਂ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਅੱਗ। ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਵਾਇਆ ਜਗ। ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਅੱਗ। ਜਿਨ੍ਹਾਂ ਨੇ ਆਪਣੇ ਅਧਿਆਤਮਕਵਾਦ ਦੀ ਨਜ਼ਰ ਦੇ ਨਾਲ, ਜਿਨ੍ਹਾਂ ਨੂੰ ਸਾਰਾ ਗਿਆਨ ਹੁੰਦਾ ਦੁਨੀਆ ਦਾ, ਉਹ ਜਦੋਂ ਦੇਖਦੇ ਉਹਨਾਂ ਨੂੰ ਸਭ ਪਤਾ ਕਿ ਕਿਸੇ ਨੇ ਕੀ ਕੀਤਾ ਤੇ ਕੀ ਕਰਕੇ ਗਿਆ ਤੇ ਅੱਗੇ ਕੀ ਬੀਤ ਰਿਹਾ, ਲੇਕਿਨ ਉਹ ਦੱਸਦੇ ਨਹੀਂ, ਕਿਉਂਕਿ ਦੁਨੀਆ ਜਿਹੜੀ ਇੱਥੇ ਤਰਕ ਦੇ ਵਿੱਚ ਤੁਰੀ ਫਿਰਦੀ ਹੈ, ਪਰ ਅਧਿਆਤਮਕਵਾਦ ਦੀ ਜਿਹੜੀ ਸ਼ਕਤੀ ਹੈ, ਅੱਜ ਤੱਕ ਸਾਇੰਸ ਨੇ ਜੋ ਕੁਦਰਤ ਕਰ ਰਹੀ ਹੈ ਉਹਨੂੰ ਦੇਖ ਕੇ ਦੱਸਿਆ ਹੀ ਹੈ ਕਿ ਪਾਣੀ ਜਿਹੜਾ ਇੱਕ ਡੈਮ ਬਣ ਗਿਆ, ਉਹਦੇ ਅੱਗੇ ਬੰਨ੍ਹ ਲਾਤਾ, ਪਾਣੀ ਰੋਕ ਲਿਆ। ਕੀ ਸਾਇੰਸ ਨੇ ਉਸ ਕੁਦਰਤ ਦੇ ਨਿਯਮ ਨੂੰ ਚੇਂਜ ਕਰ ਦਿੱਤਾ ਕਿ ਪਾਣੀ ਜਿਹੜਾ ਨਿਮਾਣ ਦੀ ਜਗ੍ਹਾ ਉੱਚੇ ਪਾਸੇ ਨੂੰ ਜਾਣਾ ਸ਼ੁਰੂ ਹੋ ਜਾਵੇ? ਜੇਕਰ ਉੱਚੇ ਪਾਸੇ ਨੂੰ ਭੇਜਣਾ ਹੈ ਤਾਂ ਸ਼ਕਤੀ ਲਾਉਣੀ ਪਊਗੀ, ਤੇ ਜਿਸ ਪਹਿਲੀ ਸ਼ਕਤੀ ਨੇ ਉਹਨੂੰ ਮਰਿਆਦਾ 'ਚ ਰੱਖਿਆ, ਉਹਦੀ ਐਸੀ ਕੰਨ 'ਚ ਫੂਕ ਮਾਰੀ ਹੋਈ ਹੈ ਕਿ ਉਹ ਤਾਂ ਕਹਿੰਦਾ ਮੈਂ ਨੀਵੇਂ ਪਾਸੇ ਨੂੰ ਹੀ ਚੱਲਣਾ। ਸੋ ਸਾਇੰਸ ਜਿਹੜੀ ਹੈ, ਇਹ ਅਧਿਆਤਮਕਵਾਦ ਦੇ ਭੇਦ ਜਿਹੜੇ ਹੈ, ਰਹੱਸ ਜਿਹੜੇ ਹੈ, ਉਹਨਾਂ ਦੀ ਸ਼ਕਤੀ ਕਿੰਨੀ ਹੈ ਉਹ ਜਾਣ ਨਹੀਂ ਸਕਦੀ, ਕਿਉਂਕਿ ਇੱਥੇ ਆਕਾਸ਼ ਦੇ ਵਿੱਚ ਕੀ ਕੁਛ ਹੋ ਰਿਹਾ ਉਹ ਕਿਸ ਦੇ ਕੰਟਰੋਲ 'ਚ ਹੈ, ਪਤਾਲ 'ਚ ਕੀ ਕੁਛ ਹੋ ਰਿਹਾ ਕਿਸ ਦੇ ਕੰਟਰੋਲ 'ਚ ਹੈ, ਧਰਤੀ ਤੇ ਕੀ ਕੁਛ ਹੋ ਰਿਹਾ ਕਿਸ ਦੇ ਕੰਟਰੋਲ 'ਚ ਹੈ। ਉਹ ਸ਼ਕਤੀ ਜਿਹੜੀ ਹੈ ਉਹਨੂੰ ਕਿਹਾ ਪ੍ਰਥਮ ਭਗਉਤੀ ਸਿਮਰ ਕੇ, ਉਸ ਪਰਮਾਤਮਾ ਦੇ ਨਾਮ ਨੂੰ ਪਹਿਲਾਂ ਸਿਮਰਨਾ ਪੈਂਦਾ। ਸੋ ਮਰਦਾਨਿਆਂ, ਬਾਹਰੋਂ ਤੈਨੂੰ ਲੱਗਦਾ ਸੀ ਸੇਠ ਬਹੁਤ ਖੁਸ਼ ਹੈ, ਪਰ ਅੰਦਰੋਂ ਤਾਂ ਦੁਖੀ ਸੀ। ਇਸੇ ਕਰਕੇ ਕਿਹਾ ਨਾਨਕ ਦੁਖੀਆ ਸਭ ਸੰਸਾਰ। ਸੋ ਇਸ ਸ਼ਬਦ ਤੋਂ ਜੋ ਮਰਦਾਨੇ ਨੂੰ ਸਮਝਾਉਣ ਕੀਤਾ, ਔਰ ਨਾਨਕ ਪਾਤਸ਼ਾਹ ਜੀ ਨੇ ਉਸ ਬਾਜ਼ਾਰ ਦੇ ਵਿੱਚ ਜਿੱਥੇ ਇਹ ਸ਼ਬਦ ਉਚਾਰਿਆ ਔਰ ਲੋਕਾਂ ਨੂੰ ਗਿਆਨ ਦਿੱਤਾ, ਉਹ ਸ਼ਾਹ ਜਿਹੜਾ ਉਹ ਵੀ ਜਿੰਨੀ ਦੇਰ ਗੁਰੂ ਪਾਤਸ਼ਾਹ ਉਸ ਨਗਰ 'ਚ ਰੁਕੇ, ਉਹ ਵੀ ਸਤਸੰਗ ਦੇ ਵਿੱਚ ਜਾਂਦਾ ਰਿਹਾ। ਅੱਜ ਉਸ ਨੂੰ ਛੋਟਾ ਨਨਕਿਆਣਾ ਜਾਂ ਨਾਨਕ ਜਗੀਰ ਕਿਹਾ ਜਾਂਦਾ ਹੈ, ਜਿੱਥੇ ਇਹ ਗੁਰਦੁਆਰਾ ਬਣਿਆ ਹੋਇਆ ਹੈ।
ਸੋ ਸੱਤਾ ਘਰਾ ਨਗਰ ਜਿਹੜਾ ਇਹ ਕੰਗਣਾਪੁਰ ਦੀ ਉਦਾਸੀ ਠਹਿਰਨ ਤੋਂ ਬਾਅਦ ਪਹਿਲੀ ਉਦਾਸੀ ਦੇ ਦੌਰਾਨ ਛੋਟਾ ਨਨਕਾਣਾ ਸਾਹਿਬ ਸਤਿਗੁਰੂ ਜਾਂਦੇ ਹੈ, ਜਿੱਥੇ ਮਰਦਾਨੇ ਨੂੰ ਦੱਸਿਆ ਕਿ ਦੁਨੀਆ ਸਾਰੀ ਜਿਹੜੀ ਹੈ ਉਹ ਦੁਖੀ ਹੈ, ਸਿਰਫ ਉਹੀ ਹੀ ਸੁਖੀ ਹੈ ਜਿਸ ਨੇ ਉਸ ਪਰਮਾਤਮਾ ਦਾ ਨਾਮ ਜਪਿਆ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਇਹ ਸਿੱਖੀਏ ਕਿ ਚਤਰਾਈਆਂ ਇੱਥੇ ਚੱਲਦੀਆਂ ਨੇ, ਜੋ ਪਰਮਾਤਮਾ ਦਾ ਭਾਣਾ ਹੈ, ਉਸ ਦੀ ਰਜ਼ਾ ਹੈ, ਜੀਵਨ ਮਿਲਿਆ ਹੈ ਸਵਾਸਾਂ ਦੇ ਨਾਲ ਉਹਦੀ ਸਿਫਤ ਸਲਾਹ ਕਰਨ ਨੂੰ, ਮਨੁੱਖਤਾ ਦਾ ਭਲਾ ਕਰਨ ਨੂੰ, ਕਿਰਤ ਕਰਕੇ ਖਾਣ ਨੂੰ ਔਰ ਕਿਰਤ ਕਰਕੇ ਨਾਮ ਜਪ ਕੇ ਵੰਡਣ ਲਈ, ਵੰਡ ਕੇ ਛਕਣ ਲਈ, ਸਭ ਦਾ ਭਲਾ ਮੰਗਣ ਲਈ। ਔਰ ਹਰ ਇੱਕ ਦੇ ਵਿੱਚ ਜੋ ਪਰਮਾਤਮਾ ਵਸਦਾ ਹੈ ਇਹ ਉਦੋਂ ਨਜ਼ਰ ਆਉਂਦਾ ਹੈ ਜਦੋਂ ਆਪਣੇ ਅਵਗੁਣ ਜਿਹੜੇ ਬੰਦੇ ਨੂੰ ਨਜ਼ਰ ਆ ਜਾਂਦੇ ਹੈ। ਆਪਣੇ ਅਵਗੁਣ ਜਿਹੜੇ ਬੰਦੇ ਦੇ ਉਹ ਅੰਦਰ ਹੈ। ਬਾਹਰੋਂ ਬਾਹਰੋਂ ਬੰਦਾ ਸਭ ਨੂੰ ਚੰਗਾ ਲੱਗਦਾ ਕਿ ਬਹੁਤ ਚੰਗਾ ਹੋਣਾ, ਪਰ ਜਦੋਂ ਧੋਖਾ ਕਰਦਾ ਉਦੋਂ ਹੀ ਦੂਸਰੇ ਨੂੰ ਪਤਾ ਲੱਗਦਾ ਕਿ ਮੇਰੇ ਨਾਲ ਤਾਂ ਧੋਖਾ ਹੋ ਗਿਆ। ਸੋ ਦੁਨੀਆ ਦੇ ਉੱਤੇ ਇਸੇ ਕਰਕੇ ਗੁਰੂਆਂ ਨੇ ਕਿਹਾ ਕਿ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਅੱਗ। ਉੱਚੇ ਚੜ੍ਹ ਕੇ ਕਿਤੇ ਮਹਿਲ ਮਨਾਰਿਆਂ ਤੇ ਨਹੀਂ, ਆਪਣੇ ਅੰਦਰਲੇ ਅੰਤਰੀਵ ਗਿਆਨ ਦੇ ਨਾਲ ਦੇਖਿਆ ਕਿ ਇੱਥੇ ਤਾਂ ਰਾਜੇ ਰਾਣੇ ਰੋਂਦੇ ਚਲੇ ਗਏ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਮੈਂ ਮੇਰੀ ਨੂੰ ਤਿਆਗੀਏ, ਮਮਤਾ ਨੂੰ ਤਿਆਗੀਏ, ਹੰਗਤਾ ਨੂੰ ਤਿਆਗੀਏ ਤੇ ਅਰਦਾਸ ਕਰਦੇ ਹੋਏ ਇਹ ਮੰਗੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਮਹਾਰਾਜ ਬਲ ਬਖਸ਼ਣ ਅਤੇ ਇਹਨਾਂ ਸ਼ਬਦਾਂ ਦੀ ਜਿਹੜੀ ਅਮਲ ਹੈ ਕਰਨ ਲਈ, ਜਿਹੜੀ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਹੈ, ਉਹਨੂੰ ਚਲਾਉਂਦੇ ਹੋਏ ਆਪਣੀ ਮਿਹਰ ਕਰਨ, ਬਖਸ਼ਿਸ਼ ਕਰਨ, ਦਇਆ ਕਰਨ, ਤਾਂ ਕਿ ਉਹਨਾਂ ਦੇ ਚਰਨਾਂ ਦੇ ਵਿੱਚ ਜੁੜ ਕੇ ਪਰਮਾਤਮਾ ਦੀ ਸਿਫਤ ਸਲਾਹ ਹੋ ਸਕੇ। ਇਹੋ ਹੀ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।